ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ Pratap Academy ਦੇ ਇਸ ਬਿਹਤਰੀਨ ਜਿਹੇ ਪਲੇਟਫਾਰਮ ਤੇ। ਤੇ ਭਾਈ ਅੱਜ ਆਪਾਂ ਗੱਲ ਕਰਾਂਗੇ ਦੋ ਹਜ਼ਾਰ ਚੌਵੀ ਦੇ ਰਿਜ਼ਲਟ ਬਾਰੇ। ਤੇ ਇੱਕ ਆ ਤੁਸੀਂ ਇਦਾਂ ਦਾ ਪੋਸਟਰ ਜ਼ਰੂਰ ਦੇਖਿਆ ਹੋਣਾ ਜੋ ਸ਼ੇਅਰ ਹੋ ਰਿਹਾ ਹੈ ਜਾਂ ਵਾਇਰਲ ਹੋ ਰਿਹਾ ਹੈ, ਇਸ ਤੇ ਵੀ ਆਪਾਂ ਗੱਲ ਕਰਾਂਗੇ। ਸਾਰੀ ਇਨਫੋਰਮੇਸ਼ਨ ਮੈਂ ਤੁਹਾਨੂੰ ਦਊਂਗਾ ਰਿਜ਼ਲਟ ਬਾਰੇ। ਤੇ ਉਸ ਤੋਂ ਬਾਅਦ ਵੀ ਆਪਾਂ ਨੂੰ ਅਗਰ ਕੋਈ ਇੱਕ ਪੱਕੀ ਕੋਈ ਡੇਟ ਜਾਂ ਸਾਨੂੰ ਕੋਈ ਸੈਟੀਸਫਾਈ ਆਨਸਰ ਨਹੀਂ ਮਿਲਦਾ ਤਾਂ ਆਪਾਂ ਅੱਗੇ ਕੀ ਕਰਨਾ ਉਸ ਬਾਰੇ ਵੀ ਮੈਂ ਤੁਹਾਨੂੰ ਅੱਜ ਦੱਸੂੰਗਾ, ਠੀਕ ਹੈ। ਤਾਂ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦਿੰਦਾ ਹੈ ਕਿ ਆਪਾਂ ਛੇ ਛੇ ਮਈ ਤੋਂ ਪਹਿਲਾਂ ਵੀ ਆਪਾਂ ਇੱਕ ਵਾਰੀ ਹੈੱਡਕੁਆਟਰ ਗਏ ਸੀ, ਫਿਰ ਆਪਾਂ ਛੇ ਮਈ ਨੂੰ ਗਏ ਸੀ ਹੈੱਡਕੁਆਟਰ। ਉੱਥੇ ਆਪਣੀ ਗੱਲਬਾਤ ਹੋਈ ਤਾਂ ਉਹਨਾਂ ਨੇ ਆਪਾਂ ਨੂੰ ਇੱਕੋ ਹੀ ਚੀਜ਼ ਕਿਹਾ ਕਿ ਤੁਹਾਡਾ ਰਿਜ਼ਲਟ ਜੋ ਹੈ ਉਹ ਵੱਧ ਤੋਂ ਵੱਧ ਪੱਚੀ ਮਈ ਤੱਕ ਆ ਜਾਏਗਾ। ਯਾਨੀ ਵੀਹ ਮਈ ਤੋਂ ਪੱਚੀ ਮਈ ਉਹਨਾਂ ਨੇ ਆਖਿਆ ਸੀ ਕਿ ਵੀਹ ਤੋਂ ਲੈ ਕੇ ਪੱਚੀ ਮਈ ਦੇ ਵਿਚਾਲੇ ਆ ਜਾਏਗਾ। ਇਹ ਗੱਲ ਉਹਨਾਂ ਨੇ ਆਖੀ ਸੀ ਸਾਨੂੰ ਕਿ ਇਸ ਮਹੀਨੇ ਦੇ ਅੰਦਰ ਰਿਜ਼ਲਟ ਆ ਜਾਏਗਾ। ਪਰ ਵੀਹ ਤਰੀਕ ਵੀ ਲੰਘ ਗਈ, ਤੇਈ ਵੀ ਲੰਘ ਗਈ, ਚੌਵੀ ਵੀ ਲੰਘ ਗਈ। ਅੱਜ ਚੌਵੀ ਆ ਮੰਨ ਲਓ, ਤਾਂ ਚੌਵੀ ਵੀ ਲੰਘ ਜੂਗੀ, ਹੁਣ ਕੱਲ ਪੱਚੀ ਆ। ਇਸ ਤੋਂ ਬਾਅਦ ਕਿਉਂਕਿ ਜਦੋਂ ਵੀਹ ਲੰਘ ਗਈ, ਆਹ ਮਤਲਬ ਰਿਜ਼ਲਟ ਦਾ ਕੋਈ ਅਤਾ ਪਤਾ ਨਹੀਂ ਹੋਇਆ, ਤਾਂ ਇੱਕ ਗਰੁੱਪ ਬਣਿਆ ਹੋਇਆ ਹੈ, ਉਹਦੇ ਵਿੱਚ ਪਤਾ ਕੀ ਹੁੰਦਾ ਹੈ, ਕਈ ਤਾਂ ਦੇਖੋ ਸਾਡੇ ਸਟੂਡੈਂਟ ਹੈ, ਹਾਲਾਂਕਿ ਦੇਖੋ ਉਹ ਵੀ ਬਹੁਤ ਜ਼ਿਆਦਾ ਮਤਲਬ ਔਖੇ ਹੋਏ ਪਏ ਆ ਕਿਉਂਕਿ ਕਿੱਧਰਲੇ ਪਾਸੇ ਹੀ ਰਿਜ਼ਲਟ ਨਹੀਂ ਆ ਰਿਹਾ। ਸਨ ਮਤਲਬ ਕਹਿਣ ਦਾ ਭਾਵ ਇਹ ਹੈ, ਉਹ ਚਾਹੁੰਦੇ ਕਿ ਸਰ ਸਾਨੂੰ ਇੱਕ ਵਾਰੀ ਰਿਜ਼ਲਟ ਦੇ ਕੇ ਸਾਨੂੰ ਇੱਕ ਪਾਸੇ ਤਾਂ ਲਾਵੇ, ਅਸੀਂ ਆਪ ਦਾ ਫੋਕਸ ਕਿੱਥੇ ਹੋਰ ਤਾਂ ਕਰੀਏ, ਨਾ ਅਸੀਂ ਇੱਧਰ ਬੈਠ ਹੋ ਸਕਦੇ ਨਾ ਅਸੀਂ ਇੱਧਰ ਹੋ ਸਕਦੇ। ਸੋ ਉਹਨਾਂ ਦੀ ਵੀ ਗੱਲ ਵੀ ਵਾਜਿਬ ਹੈ, ਪਰ ਫਿਰ ਵੀ ਮੈਂ ਉਹਨਾਂ ਨੂੰ ਰਿਕੁਐਸਟ ਕਰੀਏ ਕਿ ਭਾਈ ਤੁਸੀਂ ਪੱਚੀ ਤਰੀਕ ਤੱਕ ਐਟਲੀਸਟ ਇੰਤਜ਼ਾਰ ਕਰ ਲਓ। ਪਰ ਉਹੀ ਗੱਲ ਹੈ ਕਿ ਜਦੋਂ ਗਰੁੱਪਾਂ ਦੇ ਵਿੱਚ ਕਈ ਸੋਚ ਇਕੱਠੀਆਂ ਹੋ ਜਾਂਦੀਆਂ ਹੈ, ਪੂਰਾ ਵਿਚਾਰ ਨਹੀਂ ਕਰਦੇ, ਆਪਾਂ ਤੱਤੇ ਤੱਤੇ ਘਾਹ ਕਈ ਹੋਰ ਡਿਸੀਜਨ ਲੈ ਲੈਂਦੇ, ਠੀਕ ਹੈ। ਪਰ ਫਿਰ ਵੀ ਭਾਈ ਮੈਂ ਉਹਨਾਂ ਸਟੂਡੈਂਟਾਂ ਦਾ ਬਹੁਤ ਮਾਣ ਕਰਦਾ ਹਾਂ ਜਿਹੜਿਆਂ ਨੇ ਮੇਰੀ ਗੱਲ ਮੰਨ ਲਈ। ਉਹਨਾਂ ਨੇ ਆ ਛੱਬੀ ਤਰੀਕ ਰੱਖੀ ਸੀਗੀ ਧਰਨੇ ਦੀ, ਸੋ ਇਹ ਕੋਲ ਆਪਾਂ ਇੱਕ ਵਾਰੀ ਕੈਨਸਲ ਕਰ ਦਿੰਦੇ ਹਾਂ, ਠੀਕ ਹੈ। ਕਿਉਂ ਕਿਉਂ ਕੈਨਸਲ ਕਰਦੇ ਆ ਉਹਦਾ ਵੀ ਮੈਂ ਤੁਹਾਨੂੰ ਰੀਜ਼ਨ ਦੱਸੂਗਾ, ਠੀਕ ਹੈ। ਹੁਣ ਸੁਣੋ, ਇਹ ਕੋਲ ਕਦੋਂ ਕਿਉਂ ਕਰੀ ਗਈ ਸੀ ਉਹ ਦੱਸਦਾ ਮੈਂ ਤੁਹਾਨੂੰ। ਇਹ ਕੋਲ ਕਰੀ ਗਈ ਸੀ ਉੱਨੀ ਮਈ ਨੂੰ ਸੰਗਰੂਰ ਦੇ ਵਿੱਚ, ਸੰਗਰੂਰ ਐਸਐਸਪੀ ਦਫ਼ਤਰ ਦੇ ਵਿੱਚ ਕਈ ਸਟੂਡੈਂਟ ਗਰੁੱਪ ਬਣਾ ਕੇ ਗਏ ਸੀ, ਜਿੱਥੇ ਉਹ ਇੱਕ ਆਹ ਐਪਲੀਕੇਸ਼ਨ ਲੈ ਕੇ ਗਏ ਸੀਗੇ। ਉੱਨੀ ਮਈ ਦੀ ਗੱਲ ਹੈ, ਪਹਿਲਾਂ ਮੈਂ ਤੁਹਾਨੂੰ ਦੱਸਦਾ ਹਾਂ। ਤਾਂ ਉੱਥੇ ਐਸਐਸਪੀ ਸਾਹਿਬ ਮਿਲੇ, ਉਹਨਾਂ ਨੇ ਕਿਹਾ ਵੀ ਤੁਹਾਡੀ ਐਪਲੀਕੇਸ਼ਨ ਦੇ ਵਿੱਚ ਜੋ ਮੰਗਾਂ ਹੈਗੀਆਂ ਉਹ ਕਿਵੇਂ ਲਿਖਣੀਆਂ ਹੈ, ਉਹਨਾਂ ਨੂੰ ਉਹਨਾਂ ਨੇ ਦੱਸਿਆ ਤੇ ਦੁਬਾਰਾ ਤੇਈ ਮਈ ਨੂੰ ਸੱਦਿਆ। ਤਾਂ ਇਹ ਦੁਬਾਰਾ ਤੇਈ ਮਈ ਨੂੰ ਗਏ ਔਰ ਐਸਐਸਪੀ ਸਾਹਿਬ ਨੂੰ ਮਿਲੇ। ਉਹਨਾਂ ਨੇ ਬੜੀਆ ਇਹਨਾਂ ਮੁੰਡਿਆਂ ਦੀ ਗੱਲ ਸੁਣੀ, ਪਰ ਉਹਨਾਂ ਨੇ ਇੱਕ ਡੇਟ ਦਿੱਤੀ। ਉਹ ਡੇਟ ਕੀ ਦਿੱਤੀ? ਉਹਨਾਂ ਨੇ ਕਿਹਾ ਵੀ ਭਾਈ ਬੁੱਧਵਾਰ ਤਾਈਂ ਮੈਂ ਡੀਜੀਪੀ ਦੇ ਨਾਲ ਗੱਲ ਕਰਕੇ, ਯਾਨੀ ਵੈਡਨਸਡੇ ਨੂੰ, ਵੀ ਬੁੱਧਵਾਰ ਤਾਈਂ ਮੈਂ ਡੀਜੀਪੀ ਨਾਲ ਗੱਲ ਕਰਕੇ ਡੀਜੀਪੀ ਨਾਲ ਗੱਲ ਕਰਕੇ ਬੁੱਧਵਾਰ ਤਾਈਂ, ਠੀਕ ਹੈ, ਤਾਂ ਮੈਂ ਦੱਸ ਦੂੰਗਾ। ਵੈਡਨਸਡੇ ਹੈ ਭਾਈ, ਕਈ ਵਾਰੀ ਬੰਦੇ ਇਸ 'ਚ ਵੀ ਗਲਤੀ ਨਿਕਲਣ ਕੱਢਣ ਲੱਗ ਜਾਂਦੇ ਆ, ਕੋਈ ਗੱਲ ਨਹੀਂ, ਠੀਕ ਹੈ। ਇਹ ਬੋਲਣਾ ਜ਼ਰੂਰੀ ਸੀਗਾ ਕਿਉਂਕਿ ਕਈ ਵਾਰੀ ਕੀ ਹੁੰਦਾ ਹੈ, ਹੁਣ ਮੇਰਾ ਮਾਈਂਡ ਫਲੋ ਹੈਗਾ ਤੁਹਾਨੂੰ ਗੱਲ ਸਮਝਾਉਣ 'ਚ, ਕਈ ਵਾਰੀ ਇਹ ਮਿਸਟੇਕ ਨਾਲ ਲਿਖਿਆ ਜਾਂਦਾ ਤਾਂ ਬੰਦੇ ਅੱਧੇ ਇਸੇ 'ਚ ਨੁਕਤਾਚੀਨੀ ਕੱਢਣ ਲੱਗ ਜਾਂਦੇ ਆ। ਸੋ ਉਹਨਾਂ ਨੂੰ ਮੈਂ ਕਹੂੰਗਾ ਵੀ ਭਾਈ ਮੈਨੂੰ ਨਾ ਕਹੋ ਕੁਛ, ਠੀਕ ਹੈ। ਤਾਂ ਦੁਬਾਰਾ ਮੈਂ ਇਸੇ ਮੁੱਦੇ ਤੇ ਉਹਨਾਂ ਤਾਂ ਗੱਲ ਕੀ ਹੋਈ ਕਿ ਤੇਈ ਮਈ ਨੂੰ ਉੱਥੇ ਗਏ, ਐਸਐਸਪੀ ਸਾਹਿਬ ਨੇ ਪੂਰੀ ਚੰਗੇ ਤਰੀਕੇ ਨਾਲ ਗੱਲ ਸੁਣੀ। ਉਹਨਾਂ ਨੇ ਕਿਹਾ ਵੀ ਭਾਈ ਬੁੱਧਵਾਰ ਤਾਈਂ ਮੈਂ ਤੁਹਾਨੂੰ ਇਹਦੀ ਜੋ ਵੀ ਡੇਟ ਜਾਂ ਜੋ ਵੀ ਆਹ ਜਵਾਬ ਆਪਾਂ ਨੂੰ ਆਊਗਾ ਉਹ ਮੈਂ ਤੁਹਾਨੂੰ ਦੱਸ ਦੂੰਗਾ, ਠੀਕ ਹੈ। ਤਾਂ ਕਰਕੇ ਮੈਂ ਬੱਚਿਆਂ ਨੂੰ ਕਿਹਾ ਕਿ ਭਾਈ ਇੱਕ ਵਾਰੀ ਆਪਾਂ ਇਹ ਜਿਹੜਾ ਛੱਬੀ ਮਈ ਵਾਲਾ ਜੋ ਤੁਸੀਂ ਪੀਸਫੁਲ ਪ੍ਰੋਟੈਸਟ ਕਰ ਰਹੇ ਹੋ ਇਹਨੂੰ ਕੈਨਸਲ ਕਰ ਦਿਓ। ਬਹੁਤ ਜੇ ਬੱਚੇ ਨਹੀਂ ਮੰਨੇ, ਪਰ ਫਿਰ ਵੀ ਐਂਡ ਤੇ ਆ ਕੇ ਪਤਾ ਨਹੀਂ, ਚਲੋ ਮਾੜੀ ਮੋਟੀ ਉਹ ਇੱਜ਼ਤ ਕਰਦੇ ਹੈ ਮੇਰੀ, ਮੰਨ ਗਏ। ਹਾਲਾਂਕਿ ਇੱਕ ਗੱਲ ਦੱਸਾਂ, ਬੱਚੇ ਵੀ ਭਾਈ ਬਹੁਤ ਦੁਖੀ ਹੋ ਰਹੇ ਆ, ਪਰ ਮੈਂ ਨਹੀਂ ਚਾਹੁੰਦਾ ਕਿ ਉਹ ਇੱਕ ਗਲਤ ਰਾਹ ਤੇ ਵੀ ਚੱਲ ਪੈਣ। ਕਈ ਵਾਰੀ ਕੀ ਹੁੰਦਾ ਹੈ ਕਿ ਦੇਖੋ ਉਹੀ ਕੋਈ ਉਹੀ ਕੋਈ ਸ਼ਰਾਰਤ ਕਰ ਜੇ ਆਪਣੀ ਪੂਰੀ ਲਾਈਫ ਦਾ, ਮਤਲਬ ਤੁਸੀਂ ਐਵੇਂ ਸੋਚ ਲਓ ਕਿ ਪੂਰੀ ਲਾਈਫ ਬਰਬਾਦ ਹੋ ਜਾਂਦੀ ਹੈ, ਗੱਲ ਯਾਦ ਰੱਖਿਓ। ਸੋ ਮੈਂ ਉਹਨਾਂ ਨੂੰ ਸਮਝਾਇਆ, ਉਹ ਸਮਝ ਗਏ, ਪਰ ਹੁਣ ਸਮਝਦਾਰੀ ਵੀ ਇੱਕ ਲਿਮਿਟ ਤੱਕ ਹੁੰਦੀ ਹੈ। ਉਹਨਾਂ ਨੇ ਸਿੰਪਲ ਜਿਹੀ ਗੱਲ ਆਖੀ ਕਿ ਸਰ ਅਗਰ ਸਾਨੂੰ ਬੁੱਧਵਾਰ ਤਾਈਂ ਕੋਈ ਵਧੀਆ ਤਰੀਕੇ ਦਾ ਜਵਾਬ ਨਹੀਂ ਮਿਲਿਆ ਤਾਂ ਸਰ ਅਸੀਂ ਅੱਗੇ ਕੀ ਕਰਨਾ ਹੈ। ਤਾਂ ਭਾਈ ਪਹਿਲਾਂ ਤਾਂ ਆਪਾਂ ਬੁੱਧਵਾਰ ਦਾ ਇੰਤਜ਼ਾਰ ਕਰਦੇ ਹਾਂ, ਅਗਰ ਆਪਾਂ ਨੂੰ ਆਪਣਾ ਸੈਟੀਸਫਾਈ ਜਵਾਬ ਨਹੀਂ ਮਿਲਿਆ ਜਾਂ ਕੋਈ ਡੇਟ ਕੁਛ ਨਹੀਂ ਮਿਲੀ, ਫਿਰ ਆਪਾਂ ਅੱਗੇ ਪ੍ਰੋਸੈਸ ਜ਼ਰੂਰ ਕਰਾਂਗੇ ਭਾਈ, ਕਿਉਂਕਿ ਫਿਰ ਤਾਂ ਮੇਰੇ ਵੀ ਹੱਥ ਬੰਨੇ ਵੇ ਆ। ਮੈਂ ਹਰ ਵਾਰ ਸਟੂਡੈਂਟ ਮੇਰੀ ਗੱਲ ਮੰਨ ਰਿਹਾ, ਪਰ ਇੱਕ ਵਾਰ ਤਾਂ ਸਟੂਡੈਂਟਸ ਦੀ ਗੱਲ ਮੈਨੂੰ ਵੀ ਮੰਨਣੀ ਪੈਣੀ ਹੈ, ਠੀਕ ਹੈ। ਸੋ ਤੁਸੀਂ ਬੁੱਧਵਾਰ ਤੱਕ ਇੰਤਜ਼ਾਰ ਕਰੋ। ਬਾਕੀ ਸਾਡੇ ਇੱਕ ਸਟੂਡੈਂਟ ਨੇ ਐਸਐਸਪੀ ਨੋਨੀਹਾਲ ਸਿੰਘ ਨੂੰ ਵੀ ਮੈਸੇਜ ਕਰਿਆ ਸੀ, ਉਹਨਾਂ ਨੇ ਕਿਹਾ ਸੀ ਅਗਲੇ ਵੀਕ ਤੱਕ ਆ ਜਾਊਗਾ, ਪਰ ਇਹ ਅਗਲੇ ਵੀਕ, ਅਗਲੇ ਵੀਕ, ਅਗਲੇ ਵੀਕ ਇਹ ਕਈ ਵਾਰੀ ਹੋ ਗਿਆ। ਸੋ ਅਗਲਾ ਵੀਕ ਤਾਂ ਉਹ ਆਇਆ ਨਹੀਂ, ਪਰ ਫਿਰ ਵੀ ਆਪਾਂ ਪੇਸ਼ੈਂਸ ਦੇ ਨਾਲ ਆਪਾਂ ਨੂੰ ਵੇਟ ਕਰਨੀ ਚਾਹੀਦੀ ਹੈ, ਕਿਉਂਕਿ ਅਗਰ ਮੰਨ ਲਓ ਉਹ ਜਿਹੜੇ ਐਸਐਸਪੀ ਸੰਗਰੂਰ ਉਹ ਐਡੇ ਵੱਡੇ ਅਧਿਕਾਰੀ ਹੈ ਹਨਾ, ਉਹਨਾਂ ਨੇ ਆਪਣੀ ਗੱਲ ਸੁਣੀ, ਉਹਨਾਂ ਨੇ ਪੂਰੀ ਚਿੱਠੀ ਆਹ ਪੂਰੀ ਦੀ ਪੂਰੀ ਐਪਲੀਕੇਸ਼ਨ ਪੜ੍ਹੀ ਔਰ ਉਹਨਾਂ ਨੇ ਬੁੱਧਵਾਰ ਦਾ ਆਖਿਆ ਹੈ। ਸੋ ਆਪਾਂ ਨੂੰ ਬੁੱਧਵਾਰ ਤੱਕ ਇੰਤਜ਼ਾਰ ਕਰਨਾ ਹੈ। ਉਸ ਤੋਂ ਬਾਅਦ ਵੀ ਅਗਰ ਆਪਣਾ ਰਿਜ਼ਲਟ ਨਹੀਂ ਆਉਂਦਾ ਤਾਂ ਅੱਗੇ ਆਪਾਂ ਕੀ ਸਟੈਪ ਲਵਾਂਗੇ ਉਹ ਮੈਂ ਤੁਹਾਨੂੰ ਦੱਸ ਦੂੰਗਾ, ਠੀਕ ਹੈ। ਕਿਉਂਕਿ ਹੁਣ ਬਾਰ-ਬਾਰ ਮੈਂ ਸਟੂਡੈਂਟ ਨੂੰ ਮੈਂ ਵੀ ਨਹੀਂ ਰੋਕ ਸਕਦਾ ਭਾਈ, ਠੀਕ ਹੈ, ਮੇਰੇ ਹੀ ਸਟੂਡੈਂਟ ਹੈਗੇ ਆ। ਸੋ ਆਹ ਚੀਜ਼ ਹੈਗੀ ਹੈ। ਸੋ ਕੋਈ ਵੀ ਬੱਚਾ ਭਾਈ ਮੈਂ ਪਹਿਲਾਂ ਕਹਿਦਾ ਕਿ ਛੱਬੀ ਮਈ ਨੂੰ ਨਾ ਸੋਚ ਕੇ ਤੁਸੀਂ ਕਿੱਥੇ ਸੋਮਵਾਰ ਵਾਲੇ ਦਿਨ ਸੰਗਰੂਰ ਤੁਸੀਂ ਆ ਜਾਓ, ਐਵੇਂ ਨਾ ਕਰਿਓ, ਇਹ ਕੈਂਸਲ ਹੈਗਾ, ਠੀਕ ਹੈ। ਤੇਈ ਮਈ ਨੂੰ ਗਏ ਸੀਗੇ ਆਪਾਂ, ਤੇਈ ਮਈ ਨੂੰ ਵੀ ਮੈਂ ਦੱਸ ਦਿੰਦਾ। ਹੁਣ ਅਗਲੀ ਜੋ ਡੇਟ ਦਿੱਤੀ ਉਹ ਬੁੱਧਵਾਰ ਦੀ ਹੈਗੀ ਹੈ, ਠੀਕ ਹੈ। ਬੁੱਧਵਾਰ ਦੀ ਉਹਨਾਂ ਨੇ ਆਖਿਆ ਹੈ ਆ ਜਿਹੜਾ ਆਉਣ ਵਾਲਾ ਬੁੱਧਵਾਰ ਆ, ਬੁੱਧਵਾਰ ਨੂੰ ਕੀ ਤਰੀਕ ਪੈਂਦੀ ਆ?
ਠੀਕ ਹੈ। ਕਿੰਨੀ ਡੇਟ ਹੈ? ਬੁੱਧਵਾਰ, ਦੇਖੋ ਇੱਕ ਵਾਰੀ, ਠੀਕ ਹੈ। ਉਹਨਾਂ ਨੇ ਬੁੱਧਵਾਰ ਦਾ ਆਖਿਆ ਹੈ, ਅਠਾਈ ਤਰੀਕ ਦਾ, ਠੀਕ ਹੈ। ਤਾਂ ਆਪਾਂ ਅਠਾਈ ਤਰੀਕ ਤੱਕ ਵੇਟ ਕਰ ਲੈਨੇ ਆ ਭਾਈ, ਠੀਕ ਹੈ। ਅਗਰ ਆਪਾਂ ਨੂੰ ਰਿਜ਼ਲਟ ਆ ਜਾਂਦਾ ਹੈ, ਵੈਲ ਐਂਡ ਗੁੱਡ ਹੈ, ਜਾਂ ਅਠਾਈ ਤਰੀਕ ਨੂੰ ਆਪਾਂ ਐਸਐਸਬੀ ਸਾਹਿਬ ਨਾਲ ਦੁਬਾਰਾ ਮਿਲਾਂਗੇ, ਉਹਨਾਂ ਨੇ ਆਪਾਂ ਨੂੰ ਕੀ ਅਗਰ ਸੈਟੀਸਫਾਈ ਆਪਾਂ ਨੂੰ ਆਪਣਾ ਆਨਸਰ ਨਹੀਂ ਮਿਲਿਆ ਤਾਂ ਆਪਾਂ ਅੱਗੇ ਦੀ ਪ੍ਰੋਸੈਸ ਜ਼ਰੂਰ ਕਰਾਂਗੇ, ਠੀਕ ਹੈ। ਲੇਕਿਨ ਜੋ ਵੀ ਆਪਾਂ ਪ੍ਰੋਸੈਸ ਕਰਾਂਗੇ ਉਹ ਲਾਅ ਐਂਡ ਆਰਡਰ ਦੇ ਮੁਤਾਬਿਕ ਕਰਾਂਗੇ, ਠੀਕ ਹੈ, ਰੂਲ ਰੈਗੂਲੇਸ਼ਨ ਦੇ ਮੁਤਾਬਿਕ ਕਰਾਂਗੇ, ਵਿਦ ਪਰਮਿਸ਼ਨ ਕਰਾਂਗੇ, don't worry, ਠੀਕ ਹੈ। ਪਰ ਆਪਾਂ ਨੂੰ ਅਠਾਈ ਤਰੀਕ ਤੱਕ ਜ਼ਰੂਰ ਇੰਤਜ਼ਾਰ ਕਰਨਾ ਹੈ ਭਾਈ, ਠੀਕ ਹੈ। ਹੁਣ ਅਠਾਈ ਤੋਂ ਬਾਅਦ ਵੀ ਜੇ ਅਗਰ ਆਪਾਂ ਨੂੰ ਆਪਣਾ ਨਤੀਜਾ ਜਾਂ ਕੋਈ ਵੀ ਚੀਜ਼ ਆਪਾਂ ਨੂੰ ਨਹੀਂ ਮਿਲਦੀ ਹੈ, ਫਿਰ ਆਪਾਂ ਅੱਗੇ ਦੀ ਗੱਲ ਮਿਲ ਜੁਲ ਕੇ ਕਰਾਂਗੇ, ਫਿਰ ਆਪਾਂ ਤੁਹਾਡੇ ਨਾਲ ਹਾਂ, ਠੀਕ ਹੈ। And thank you so much ਮੇਰੀ ਇੰਨੀ ਕੁ ਗੱਲ ਮੰਨਣ ਵਾਸਤੇ। ਵੈਸੇ ਅਗਰ ਮੈਂ ਪਰਸਨਲੀ ਕਹਾਂ ਤਾਂ ਭਾਈ ਅਗਰ ਤੁਹਾਨੂੰ ਅਠਾਈ ਤੋਂ ਬਾਅਦ ਵੀ ਇੰਤਜ਼ਾਰ ਕਰਨਾ ਪਏ ਤਾਂ ਤੁਸੀਂ ਇੱਕ ਵਾਰੀ ਕਰ ਲਿਓ ਅਗਰ ਉਹ ਆਨਸਰ ਦਿੰਦੇ ਹੋਣ। ਬਟ ਫਿਰ ਵੀ ਅਗਰ ਤੁਹਾਡਾ ਮਨ ਨਹੀਂ ਮੰਨਦਾ, ਕਿਉਂਕਿ ਮੈਨੂੰ ਪਤਾ ਹੈ ਇੱਕ ਬੱਚੇ ਨੇ ਤਾਂ ਨਾਰਮਲੀ ਜਿਹੀ ਗੱਲ ਆਖੀ ਆ, ਕਹਿ ਰਿਹਾ ਜੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਮੇਰੀ ਮਜਬੂਰੀ, ਮੇਰੀ ਮਾਤਾ ਬਹੁਤ ਢਿੱਲੇ ਨੇ ਜੀ, ਠੀਕ ਹੈ, ਮੈਂ ਚਾਹੁੰਦਾ ਕਿ ਇੱਕ ਵਾਰੀ ਮੈਨੂੰ ਉਹ ਵਰਦੀ 'ਚ ਦੇਖ ਲੈਣ। ਸੀਰੀਅਸਲੀ ਗੱਲ ਦੱਸਦਾ ਮੈਂ ਤੁਹਾਨੂੰ, ਠੀਕ ਹੈ। ਸੋ ਮੈਂ ਉਹਨੂੰ ਫਿਰ ਵੀ ਸਮਝਾਇਆ ਯਾਰ ਕੋਈ ਗੱਲ ਨਹੀਂ, ਪਰ ਉਹ ਸਮਝ ਗਿਆ ਔਰ ਸਾਡਾ ਹੀ ਸਟੂਡੈਂਟ ਹੈ, ਮੈਂ ਤੁਹਾਨੂੰ ਰੀਅਲਟੀ ਦੱਸਾਂ। ਪਰ ਮੈਂ ਸਾਰਿਆਂ ਨੂੰ ਹੀ ਸਮਝਾ ਰਿਹਾ ਭਾਈ, ਚਾਹੇ ਤੁਸੀਂ ਕਿਸੇ ਵੀ ਅਕੈਡਮੀ ਦੇ ਹੋ, ਇੱਕ ਵਾਰੀ ਆਪਾਂ ਨੂੰ ਅਠਾਈ ਤਰੀਕ ਤੱਕ ਵੇਟ ਜ਼ਰੂਰ ਕਰਨੀ ਚਾਹੀਦੀ ਹੈ, ਠੀਕ ਹੈ। ਸੋ ਇਸ ਧਰਨੇ ਦੀ ਕੋਲ ਨੂੰ ਮੈਂ ਕੈਨਸਲ ਕਰਵਾਤਾ ਸੀਗਾ, ਹਾਲਾਂਕਿ ਇਹ ਪੋਸਟਰ ਕਾਫੀ ਜ਼ਿਆਦਾ ਵਾਇਰਲ ਹੋਇਆ ਸੀ। ਦੂਜਾ ਜਿਹੜੀ ਅੰਕਿਤ ਸਰ ਵਾਲੀ ਕਲਿੱਪ ਹੈਗੀ ਆ ਭਾਈ, ਉਹ ਪੀ ਟ੍ਰਿਪਲ ਐਸ ਬੀ ਦੇ ਧਰਨੇ ਦੀ ਸੀਗੀ, ਤੁਸੀਂ ਮਿਸਮੈਚ ਕਰ ਗਏ ਉਸ ਚੀਜ਼ ਨੂੰ। ਚਲੋ ਕੋਈ ਗੱਲ ਨਹੀਂ, ਅੱਗੇ ਦੀ ਕੋਈ ਵੀ ਜਾਣਕਾਰੀ ਹੋਊਗੀ ਮੈਂ ਤੁਹਾਨੂੰ ਐਨ ਦੇ ਦੂੰਗਾ ਕੰਪਲੀਟ ਇਨਫੋਰਮੇਸ਼ਨ ਦੇ ਨਾਲ। ਪਰ ਮੈਨੂੰ ਐਵੇਂ ਲੱਗਦਾ ਕਿ ਅਠਾਈ ਮਈ ਤੱਕ ਰਿਜ਼ਲਟ ਤੁਹਾਡਾ ਆ ਜਾਏਗਾ, ਇਹ ਮਤਲਬ ਮੈਨੂੰ ਲੱਗਦਾ ਹੈ, ਬਾਕੀ ਦੇਖੋ। So thank you so much and best of luck. ਤੇ ਅਗਰ ਤੁਸੀਂ ਬੜੀਆ ਹੋਰ ਪੜ੍ਹਨਾ ਚਾਹੁੰਦੇ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। Thank you.